ਦਰਦ ਬੜੇ ਲੋਕਾਂ ਦੇ ਅੰਦਰ ਆ। ਬਹੁਤ ਸਾਰੀਆਂ ਇਕੱਤਰਤਾਵਾਂ ਕਈ ਥਾਵਾਂ 'ਤੇ ਅਸੀਂ ਪਹਿਲਾਂ ਵੀ ਕਰਕੇ ਵੇਖੀਆਂ। ਅਸੀਂ ਕਹਿੰਦੇ ਤਾਂ ਸਾਰੇ ਹੀ ਆ ਵੀ ਲਾਲਚ ਸਾਨੂੰ ਕੋਈ ਨਹੀਂ ਗਾ, ਪਰ ਉਹ ਅਸਲ ਅਸਲੀਅਤ ਨਹੀਂ ਨਿਕਲਦੀ। ਉਹ ਜਦੋਂ ਮੀਟਿੰਗ ਮੂਟਿੰਗ ਹੁੰਦੀ ਨਾ ਵੀ ਆਪਾਂ ਜ਼ਿਲ੍ਹੇ ਦੀ ਜਥੇਬੰਦੀ, ਸਰਕਲ ਦੀ ਆਹ ਕਰੀਏ, ਆਹ ਕਰੀਏ, ਉੱਥੇ ਫਿਰ ਅਸੀਂ ਝੱਗੇ ਪਾੜਨ ਲੱਗ ਪੈਂਦੇ ਵੀ ਮੈਨੂੰ ਵੀ ਵਿੱਚ ਰੱਖਿਓ। ਜਿਨ੍ਹਾਂ ਦੀ ਆਪਾਂ ਗੱਲ ਕਰਕੇ ਹਟੇ ਨਾ ਨਨਕਾਣਾ ਸਾਹਿਬ ਵਾਲਿਆਂ ਦੀ, ਸ਼ਾਂਤਮਈ ਸ਼ਹਾਦਤ ਚੋਂ ਸੰਘਰਸ਼ ਲਿਆ ਸੀ ਲਛਮਣ ਸਿੰਘ ਜੀ ਧਾਰੋਵਾਲੀ,
ਬੋਲੋ, ਤੁਸੀਂ ਬੋਲੋ, ਚੱਲੋ।
ਉਹਨਾਂ ਦੀ ਸ਼ਹਾਦਤ ਚੋਂ ਨਿਕਲਿਆ ਸੰਘਰਸ਼। ਉਹਨਾਂ ਦਾ ਸਾਥੀ ਸੀ ਜਥੇਦਾਰ ਟਹਿਲ ਸਿੰਘ। ਛੋਟੀਆਂ ਛੋਟੀਆਂ ਘਟਨਾਵਾਂ ਨੇ ਸਾਡੇ ਇਤਿਹਾਸ ਦੀਆਂ। ਉਹਦੀ ਜੇਬ ਚੋਂ ਨਿਕਲੇ ਅਠਾਰਾਂ ਰੁਪਈਏ। ਉਹਨੇ ਜਥੇਦਾਰ ਲਛਮਣ ਸਿੰਘ ਧਾਰੋਵਾਲੀ ਦੀ ਘਰ ਵਾਲੀ ਬੀਬੀ ਇੰਦਰ ਕੌਰ ਨੂੰ ਫੜਾਤੇ। ਇਸ ਵਾਸਤੇ ਨਹੀਂ ਫੜਾਈ ਵੀ ਮਗਰੋਂ ਜਵਾਕਾਂ ਨੂੰ ਸੰਭਾਲੀ। ਉਹਨੇ ਕਿਹਾ ਅਠਾਰਾਂ ਰੁਪਈਏ ਭੈਣ ਆਪਣੇ ਕੋਲ ਰੱਖ ਤੇ ਇਹਨਾਂ ਰੁਪਈਆਂ ਨਾਲ ਸਾਡੀਆਂ ਸ਼ਹਾਦਤਾਂ ਤੋਂ ਬਾਅਦ ਸਾਰਿਆਂ ਦੀ ਸ਼ਾਂਤੀ ਲਈ ਪਾਠ ਕਰਾਈ। ਘਰ ਵਾਸਤੇ ਨਹੀਂ ਦਿੱਤੇ ਅਠਾਰਾਂ ਰੁਪਈਏ, ਉਹ ਉਹ ਆਪਣੀ ਕੌਮ ਲਈ ਦਿੱਤੇ ਉਹਨੇ। ਲਛਮਣ ਸਿੰਘ, ਉਹਨਾਂ ਤੋਂ ਬਾਅਦ ਅਸੀਂ ਕਰਤਾਰ ਸਿੰਘ ਝੱਬਰ ਦਾ ਨਾਂ ਪੜ੍ਹਦੇ ਹਾਂ। ਦੋਵੇਂ ਗੱਲਾਂ ਇਕੱਠੀਆਂ ਸੀ, ਸ਼ਾਂਤੀ ਵੀ ਸੀਗੀ ਤੇ ਖਾੜਕੂ ਵੀ ਸੀਗੇ ਉਹ। ਕਰਤਾਰ ਸਿੰਘ ਝੱਬਰ ਦਾ ਫੈਸਲਾ ਨਹੀਂ ਸੀ ਵੀ ਜਾਂਦੇ ਆਪਾਂ ਸਤਿਨਾਮ ਵਾਹਿਗੁਰੂ ਬੋਲੀ ਜਾਣਾ ਤੇ ਸ਼ਹੀਦ ਹੋ ਜਾਣਾ। ਉਹਨੇ ਮਿਸਟਰ ਕਰੀ ਤੇ ਕਿੰਗ ਨੂੰ ਕਿਹਾ ਸੀ ਵੀ ਤੂੰ ਚਲਾ ਮਸ਼ੀਨ ਗੰਨਾਂ, ਫਿਰ ਅਸੀਂ ਖੋਹ ਕੇ ਵਿਖਾਵਾਂਗੇ ਵੀ ਕਿਵੇਂ ਖੋਹੀਦੀਆਂ। ਇਸ ਲਈ ਬੇਨਤੀ ਆ ਕਿ ਅੰਮ੍ਰਿਤਪਾਲ ਸਿੰਘ ਹੋਰੀ ਤੁਰੇ ਆ, ਭਾਈ ਸਾਹਿਬ ਨੇ ਬੋਲਿਆ, ਉਹਨਾਂ ਦੀ ਟੀਮ ਇੱਥੇ ਆਈ ਆ ਤੇ ਆਪਾਂ ਇਕੱਠੇ ਹੋ ਕੇ ਤੁਰ ਪਈਏ ਸਾਰੇ। ਅੱਡ ਅੱਡ ਕਾਹਤੋਂ ਤੁਰਦੇ ਆ ਵੀ ਅਸੀਂ ਵੱਖਰੇ ਤੁਰਾਂਗੇ, ਤੁਸੀਂ ਵੱਖਰੇ ਤੁਰੋ। ਦੂਜੀ ਗੱਲ ਕੋਸ਼ਿਸ਼ ਇਹ ਕਰੀਏ ਕਿ ਜਿਹੜੇ ਬੰਦੇ ਚੁਣਨੇ ਆ ਨਾ ਜੀ, ਜਦੋਂ ਅਸੀਂ ਇਲਾਕਿਆਂ 'ਚੋਂ ਚੁਣਾਂਗੇ ਨਾ, ਉੱਥੇ ਵੀ ਰੌਲਾ ਇਹੀ ਪੈਣਾ। ਜੇ ਤੁਸੀਂ ਦੋ ਸੌ ਬੰਦਾ ਇਕੱਠਾ ਕੀਤੇ ਤੇ ਇੱਕ ਪਾਸੇ ਵਾਲੇ ਇੱਕ ਸੌ ਤੀਹ ਹੋ ਗਏ ਤੇ ਉਹ ਨਾ ਬੰਦਾ ਚੁਣ ਲੈਣਾ। ਫੈਸਲਾ ਕੌਣ ਕਰੂਗਾ ਵੀ ਇਹ ਠੀਕ ਹੈ ਇੱਕ ਸੌ ਤੀਹ ਵਾਲਾ ਫੈਸਲਾ? ਇੱਕ ਸੈਂਟਰਲ ਕਮੇਟੀ ਬਣਾਓ ਪਹਿਲਾਂ, ਪੰਜ ਬੰਦੇ ਉਹ ਹੋਣ ਜਿਨ੍ਹਾਂ ਦਾ ਜਦੋਂ ਅੰਗੀਠਾ ਬਲ ਰਿਹਾ ਸੀ ਨਾ ਨਨਕਾਣਾ ਸਾਹਿਬ ਦੇ ਸ਼ਹੀਦਾਂ ਦਾ, ਪ੍ਰਿੰਸੀਪਲ ਜੋਧ ਸਿੰਘ ਉਹਨਾਂ ਅਰਦਾਸ ਕੀਤੀ ਸੀ, ਉਹਨਾਂ ਸ਼ਹੀਦਾਂ ਦੇ ਅੰਗੀਠੇ ਦੀ ਲੋਚ ਫੈਸਲੇ ਹੋਏ ਸੀ ਕੁਛ ਕਿ ਐਸ ਜੀ ਪੀ ਸੀ ਦੇ ਮੈਂਬਰ ਕੌਣ ਹੋਣਗੇ, ਉਹਦਾ ਜੀਵਨ ਕੀ ਹੋਊਗਾ। ਔਰ ਤੁਸੀਂ ਹੈਰਾਨ ਹੋਵੋਗੇ ਜਦੋਂ ਅਸੀਂ ਪਿੱਛੇ ਮੀਟਿੰਗਾਂ ਕੀਤੀਆਂ ਨਾ ਜੀ ਪੰਜ ਪ੍ਰਧਾਨੀ ਦੀ ਸਥਾਪਨਾ ਵਾਸਤੇ ਵੀ ਕਰੀਏ ਅਸੀਂ, ਤੋ ਸਿੰਘਾਂ ਨੇ ਵਿਚਾਰ ਕੀਤੀ ਕਿ ਜਿਨ੍ਹਾਂ ਪੰਜਾਂ ਨੇ ਸੇਧ ਦੇਣੀ ਆ ਉਹਨਾਂ ਦਾ ਆਪਣਾ ਜੀਵਨ ਕਿਹੋ ਜਿਹਾ ਪਹਿਲਾਂ, ਕੀ ਉਹ ਨਿਤਨੇਮੀ ਹੈਗੇ ਆ?
ਅਸੀਂ ਜਦੋਂ ਕਿਹਾ ਨਾ ਵੀ ਸੱਤ ਬਾਣੀਆਂ ਕੰਠ ਹੋਣ, ਤੇ ਬੜਿਆਂ ਨੇ ਸਾਨੂੰ ਕਿਹਾ ਨਹੀਂ ਕੰਠ ਵਾਲੀ ਸ਼ਰਤ ਨਾ ਰੱਖੋ, ਪੜ੍ਹਦਾ ਹੋਵੇ ਸਹੀ। ਤੇ ਜਿਹੜਾ ਪੜ੍ਹਦਾ ਨਹੀਂ ਉਹਨੂੰ ਕੰਠ ਹੁੰਦੀਆਂ ਹੀ ਨਹੀਂ। ਇਹਦਾ ਮਤਲਬ ਇਹ ਇਹ ਢਿੱਲਾ ਨਾ ਵੀ ਕੰਠ ਨਹੀਂ ਆ ਤਾਂ ਪੜ੍ਹਦਾ ਨਹੀਂ ਫਿਰ ਲਗਾਤਾਰ। ਤੇ ਜਿਹੜਾ ਹੁਣ ਪੰਜ ਬਾਣੀਆਂ ਦਾ ਨਿਤਨੇਮ ਕਰਨਾ, ਸੱਤ ਬਾਣੀਆਂ ਨਿਤਨੇਮ ਕਰਨਾ, ਪੰਜਾਂ ਪਿਆਰਿਆਂ ਦਾ ਹੁਕਮ ਆ ਨਾ। ਮੇਰੀ ਤਾਂ ਪਿੰਡਾਂ 'ਚ ਵਾਲੀ ਗੱਲ ਆ ਵੀ ਜਿਹੜਾ ਬੰਦਾ ਪੰਜਾਂ ਪਿਆਰਿਆਂ ਦੇ ਹੁਕਮ ਤੋਂ ਬਾਗੀ ਪੰਥ ਦਾ, ਉਹਨਾਂ ਕੀ ਸਵਾਬ ਦੇਣਾ? ਜਿਹੜਾ ਆਪਣੇ ਭਲੇ ਲਈ ਨਿਤਨੇਮ ਨਹੀਂ ਕਰ ਸਕਿਆ, ਇਹ ਕੀ ਕਰੂਗਾ ਪੰਥ ਦਾ? ਇਸ ਲਈ ਨਿਤਨੇਮ ਦੀਆਂ ਬਾਣੀਆਂ ਕੰਠ ਹੋਣ। ਤੇ ਸ਼ਹੀਦਾਂ ਦੇ ਅੰਗੀਠੇ ਦੀ ਲੋਚ ਫੈਸਲਾ ਹੋਇਆ ਸੀ ਕਿ ਉਹ ਬੰਦਾ ਘੱਟੋ ਘੱਟ ਗੁਰਬਾਣੀ ਦਾ ਸਹਿਜ ਪਾਠ ਕਰਨ ਵਾਲਾ ਹੋਵੇ। ਅਸੀਂ ਇਹ ਰੱਖਿਆ ਸੀ ਵੀ ਸਾਲ 'ਚ ਇੱਕ ਸਹਿਜ ਪਾਠ ਦਾ ਭੋਗ ਪਾਉਣ ਵਾਲਾ ਹੋਵੇ ਉਹ। ਤੇ ਪਿੱਛੇ ਜਦੋਂ ਚੱਕੇ ਨਾ ਕਾਗਜ਼ਾਂ ਦੇ ਥੱਬੇ ਆਪਾਂ ਵੀ ਚਲੋ ਮੈਂਬਰ ਬਣਾਈਏ ਜੀ, ਚਲੋ ਆਪਾਂ ਵੋਟਾਂ ਬਣਾਈਏ ਜੀ, ਮੈਨੂੰ ਤਾਂ ਐਂ ਵੀ ਲੱਗਿਆ ਸੀ ਤੋਂ ਕਿ ਸਾਡਾ ਸ਼ਾਇਦ ਧਿਆਨ ਹੀ ਡਿਵਰਟ ਕੀਤਾ ਜਾ ਰਿਹਾ ਸੀ ਇੱਕ ਕੌਮੀ ਇਸ਼ੂ ਤੋਂ। ਹਰਦੀਪ ਸਿੰਘ ਨਿੱਝਰ ਦੀ ਸ਼ਹਾਦਤ ਤੋਂ ਬਾਅਦ ਨਾ ਜੀ ਇੱਕ ਲਹਿਰ ਖੜ੍ਹੀ ਹੋਈ ਸੀ, ਸਿੱਖਾਂ ਦੀ ਆਜ਼ਾਦੀ ਦੀ ਗੱਲ ਯੂ ਐਨ ਓ ਤੱਕ ਚੱਲ ਪਈ ਸੀ। ਉਹ ਐਸ ਜੀ ਪੀ ਸੀ ਦੀਆਂ ਵੋਟਾਂ ਦੇ ਸਿਲਸਿਲੇ ਨੇ ਸਾਡੇ ਉਹ ਕਾਗਜ਼ ਹੀ ਬੰਦ ਕਰਾਤੇ। ਅਸੀਂ ਉਹ ਗੱਲ ਹੀ ਭੁੱਲ ਗਏ ਵੀ ਸਾਡੇ ਸ਼ਹੀਦ ਵੀ ਹੋਏ ਕੋਈ, ਸਾਨੂੰ ਆਪਣਾ ਵੱਖਰਾ ਰਾਜ ਵੀ ਚਾਹੀਦਾ, ਸਾਨੂੰ ਆਪਣਾ ਘਰ ਵੀ ਚਾਹੀਦਾ। ਉਹ ਗੱਲ ਵਿੱਚ ਹੀ ਰੁਲ ਗਈ, ਵੋਟਾਂ 'ਚ ਹੀ ਰੁਲ ਗਈ ਬਸ। ਤੋ ਬੇਨਤੀ ਹੈ ਕਿ ਘੱਟੋ ਘੱਟ ਸਹਿਜ ਪਾਠ ਕਰਨ ਵਾਲਾ ਹੋਵੇ ਉਹ, ਤੇ ਪਹਿਲਾਂ ਉਹ ਤੋਂ ਲਿਖਾ ਕੇ ਲਓ, ਸਾਰੀ ਉਮਰ ਮੈਂ ਕੋਈ ਚੋਣ ਨਹੀਂ ਲੜੂੰਗਾ, ਤੇ ਇਹ ਵੀ ਨਹੀਂ ਕਰੂੰਗਾ ਕਿ ਮੈਂ ਨਹੀਂ ਲੜਦਾ ਤੇ ਮੇਰੀ ਘਰ ਵਾਲੀ ਲੜੂਗੀ। ਤੇਰੇ ਪਰਿਵਾਰ ਦਾ ਛੱਡ, ਤੇਰੇ ਖਾਨਦਾਨ ਦਾ ਨਹੀਂ ਲੜੂਗਾ ਕੋਈ। ਸ਼ਹੀਦ ਹੋਣ ਦਾ ਫੈਸਲਾ ਕਰਕੇ ਤੁਰੇ ਹੋ, ਜਿਨ੍ਹਾਂ ਨੂੰ ਯਾਦ ਕਰੀ ਜਾਂਦੇ ਹੋ, ਟਿਕਟਾਂ ਵਾਸਤੇ ਨਹੀਂ ਤੁਰੇ ਸੀ ਵੀ ਜੇ ਮੈਂ ਨਾ ਆਇਆ ਤਾਂ ਘਰ ਦਾ ਮੇਰੇ ਘਰ ਵਾਲੀ ਜਾਂ ਜਵਾਕ ਜਾਂ ਉਹ ਬਣ ਜਾਣਗੇ ਮੈਂਬਰ। ਇਹ ਫੈਸਲਾ ਕਰਕੇ ਤੁਰੋ। ਅਸੀਂ ਤਾਂ ਮੈਂ ਤੇ ਹੈਰਾਨ ਰਿਹਾ, ਤਰਨ ਤਾਰਨ ਸਾਹਿਬ ਇੱਕ ਮੀਟਿੰਗ ਸੀ ਸਾਡੀ, ਬੜੇ ਚੰਗੇ ਚੰਗੇ ਸਿਆਣੇ ਸਿੰਘ ਉੱਥੇ ਬੈਠੇ ਸੀ। ਜ਼ਿਆਦਾ ਗੱਲ ਕਹੀ ਨਾ ਜੀ ਸਿੰਘਾਂ ਨੇ ਵੀ ਤੁਰੀਏ ਤੇ ਤੁਰੋ ਉਹ ਜਿਨ੍ਹਾਂ ਨੇ ਕੋਈ ਅਹੁਦਾ ਨਹੀਂ ਲੈਣਾ। ਤੇ ਦੋ ਤਿੰਨ ਨੇ ਸਾਨੂੰ ਸਿੱਧਾ ਹੀ ਕਹਿਤਾ, ਭਾਈ ਸਾਹਿਬ ਅਸੀਂ ਤਾਂ ਲੈਣਾ, ਅਸੀਂ ਤਾਂ ਲੜਨਾ, ਮੈਂਬਰੀ ਲੈਣੀ ਆ, ਫਿਰ ਸਾਨੂੰ ਨਾ ਰੱਖੋ ਵਿੱਚ। ਇਸ ਲਈ ਇੱਕ ਤਾਂ ਇਹ ਫੈਸਲਾ ਕਰਕੇ ਤੁਰੀਏ ਆਪਾਂ ਵੀ ਉਹ ਪੰਜ ਬੰਦੇ ਸਾਡੇ ਕੋਲੇ ਪਿੰਡਾਂ ਵਾਲੀ ਬੋਲੀ ਗਏ ਟਣ ਟਣ ਕਰਦੇ ਹੋਣ, ਜਿਵੇਂ ਘੜਾ ਲੈਣ ਤੋਂ ਪਹਿਲਾਂ ਖੜਕਾ ਕੇ ਵੇਖਦਾ ਨਾ, ਉਹਨੂੰ ਕਿਸੇ ਪਾਸੇ ਮਾਰੋ ਉਂਗਲ ਉਹਦੇ, ਐਂ ਟਣ ਟਣ ਕਰਦਾ ਹੋਵੇ, ਕਿਸੇ ਪਾਸੋਂ ਢਿੱਲ ਨਾ ਨਿਕਲੇ ਜੀਵਨ 'ਚ। ਤੇ ਬਾਕੀ ਜਦੋਂ ਇਲਾਕੇ ਦੀ ਸੰਗਤ ਫੈਸਲਾ ਕਰ ਲਏ ਨਾ ਜੀ, ਤਾਂ ਇੱਕ ਪੈਰਾਮੀਟਰ ਅਸੀਂ ਰੱਖੀਏ, ਪੈਮਾਨਾ ਇੱਕ ਰੱਖੀਏ, ਸਾਡੀ ਇੱਕ ਕੇਂਦਰੀ ਕਮੇਟੀ ਹੋਵੇ।
ਉਹਦੇ ਚੋਂ ਪੰਜ ਸਿੰਘ ਜਿਹੜੇ ਸੇਧ ਦੇਣਗੇ ਨਾ ਜੀ, ਫਾਈਨਲਾਈਜ਼ ਉਹ ਪੰਜ ਕਰਨਗੇ, ਉਹਨਾਂ ਦੀ ਇੰਟਰਵਿਊ ਲੈਣਗੇ, ਗੁਰਬਾਣੀ ਬਾਰੇ ਜਾਣਕਾਰੀ ਪੁੱਛਣਗੇ, ਇਤਿਹਾਸ ਬਾਰੇ ਪੁੱਛਣਗੇ, ਅਤੇ ਘੱਟੋ ਘੱਟ ਉਸ ਬੰਦੇ ਦਾ ਪਿਛਲਾ ਪੰਜ ਸਾਲਾਂ ਦਾ ਚੈੱਕ ਕਰੋ ਵੀ ਉਹਨੇ ਪਿਛਲੇ ਪੰਜ ਸਾਲ ਕੌਮ ਲਈ ਕੀ ਕੀਤਾ। ਸਾਡੇ 'ਚ ਉਹ ਵੀ ਆ ਜਾਂਦੇ ਆ। ਪਿੱਛੇ ਜਦੋਂ ਚੱਲਿਆ ਸੀ ਨਾ ਸਿਲਸਿਲਾ ਕਿ ਬਸ ਆ ਗਈਆਂ ਚੋਣਾਂ, ਬਸ ਆ ਗਈਆਂ ਚੋਣਾਂ, ਇਹੋ ਜਿਹੇ ਬੰਦਿਆਂ ਨੇ ਆਪਣੇ ਆਪ ਨੂੰ ਉਮੀਦਵਾਰ ਦਾ ਐਲਾਨ ਕਰਤਾ ਆਪਣੇ ਆਪ ਵੀ ਮੈਂ ਤਾਂ ਲੜੂੰਗਾ, ਜਿਹੜੇ ਕਦੇ ਗੁਰਦੁਆਰਾ ਸਾਹਿਬ ਮੱਥਾ ਟੇਕਣ ਹੀ ਨਹੀਂ ਗਏ। ਨਿਤਨੇਮ ਦੀ ਗੱਲ ਛੱਡੋ, ਗੁਰਦੁਆਰਾ ਸਾਹਿਬ ਨਹੀਂ ਗਏ ਉਹ ਬੰਦੇ ਜਿਨ੍ਹਾਂ ਨੂੰ ਮੈਂ ਨਿੱਜੀ ਤੌਰ 'ਤੇ ਜਾਣਦਾ। ਉਹ ਆਂਹਦੇ ਤੁਹਾਡੀ ਪੰਚ ਪ੍ਰਧਾਨੀ ਬਣੇ ਤੇ ਭਾਵੇਂ ਨਾ ਬਣੇ, ਮੈਂ ਤਾਂ ਲੜੂੰਗਾ, ਤੇ ਲੜੂੰਗਾ ਵੀ ਪੰਥ ਦੇ ਨਾਂ 'ਤੇ। ਇਸ ਲਈ ਉਹ ਪੰਜ ਸਿੰਘ ਸਾਡੇ ਇਹੋ ਜਿਹੇ ਹੋਣ ਕਿ ਉਹ ਉਹਨਾਂ ਪੰਜਾਂ ਨੇ ਆਖਰੀ ਸ਼ੋਅ ਦੇਣੀ ਉਹਨੂੰ। ਇਹ ਸਾਰੀਆਂ ਗੱਲਾਂ ਵੇਖ ਕੇ ਪਿਛਲਾ ਪੰਜ ਸਾਲ ਦਾ ਰਿਕਾਰਡ ਘੱਟੋ ਘੱਟ ਚੈੱਕ ਕਰੋ ਉਹਦਾ, ਵੀ ਇਹਦਾ ਕੌਮ ਲਈ ਦੇਣ ਹੈਗੀ ਕੋਈ, ਕਿ ਹੁਣ ਹੀ ਖੜ੍ਹਾ ਹੋ ਗਿਆ ਉੱਠ ਕੇ, ਹੁਣ ਹੀ ਇਹਨੂੰ ਪੰਥਕ ਚਾਅ ਚੜ੍ਹਿਆ, ਜਿਵੇਂ ਕਈਆਂ ਨੂੰ ਚੜ੍ਹਿਆ ਫਿਰਦਾ ਨਾ ਹੁਣ ਬਾਦਲ ਤੋਂ ਬਾਗੀ ਹੋਏ ਫਿਰਦਾ ਨਾ ਕਈ, ਜਦੋਂ ਕੋਲੇ ਨਹੀਂ ਰਿਹਾ ਬਾਗੀ ਹੋਏ ਜਨਾਬ, ਹੁਣ ਕੀ ਅਰਥ ਤੁਹਾਡੇ ਬਾਗੀ ਹੋਣ ਦੇ, ਪੱਲੇ ਹੀ ਨਹੀਂ ਰਿਹਾ ਕੁਛ, ਲੋਕੀ ਪੁੱਛਦੇ ਨਹੀਂ ਹੁਣ ਤੁਸੀਂ ਕਾਹਦੇ ਬਾਗੀ ਆ। ਜਦੋਂ ਅਕਾਲ ਤਖਤ ਸਾਹਿਬ ਢਹਿ ਗਿਆ ਸੀ, ਜਦੋਂ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਹੁਣ ਤਾਂ ਇਹਨਾਂ ਦੇ ਹਿਰਦੇ ਮਾੜੇ ਜਿਹੇ ਨਾ ਬਲੂੰਦ ਰਹਿ ਜਾਂਦੇ, ਜਦੋਂ ਇਹਨਾਂ ਦੀ ਕੁਰਸੀ ਕਿਸੇ ਪਾਸੇ ਜਾਂਦੀ ਹਿਰਦਾ ਬਲੂੰਦ ਰਹਿ ਗਿਆ ਜੀ, ਇਹਨਾਂ ਦੀ ਭਾਵਨਾਵਾਂ ਨੂੰ ਠੇਸ ਪੁੱਜੀ ਇਹਨਾਂ ਦੀਆਂ ਨੂੰ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋਈ ਤੇ ਜਿਹਦੀਆਂ ਭਾਵਨਾਵਾਂ ਨੂੰ ਠੇਸ ਨਹੀਂ ਪੁੱਜੀ, ਉਹਦੀਆਂ ਭਾਵਨਾਵਾਂ ਹੈਗੀਆਂ ਕਿੱਥੇ ਜਿਹਨਾਂ ਨੂੰ ਠੇਸ ਪੁੱਜੀ ਜਾਂਦੀ ਹੁਣ? ਜਿਨ੍ਹਾਂ ਦੀ ਹਿਰਦਾ ਬਲੂੰਦ ਰਹਿ ਜਾਂਦਾ ਹੁਣ ਮਾੜੇ ਜਿਹੇ ਨਾਲ ਹੀ, ਵੀ ਮੈਨੂੰ ਕਹਿ ਤਾ ਜੀ ਵੀ ਇਹ ਸ਼੍ਰੋਮਣੀ ਕਮੇਟੀ ਦਾ ਫੈਸਲਾ ਠੀਕ ਨਹੀਂ ਤੇ ਮੈਂ ਅਸਤੀਫਾ ਦਿੰਦਾ ਨੈਤਿਕਤਾ ਦੇ ਆਧਾਰ 'ਤੇ। ਤੇ ਜਦੋਂ ਤੁਹਾਡੇ ਸਾਹਮਣੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਹੋ ਰਹੀ ਸੀ, ਤੁਹਾਡੀ ਨੈਤਿਕਤਾ ਉਦੋਂ ਕਿੱਥੇ ਗਈ ਸੀ? ਇਹ ਡਰਾਮੇ ਕਰ ਰਹੇ ਨੇ ਨਾ ਲੋਕ। ਇਸ ਲਈ ਯਤਨ ਕਰੋ। ਪਰ ਮੈਨੂੰ ਐਂ ਲੱਗਦਾ ਹੁੰਦਾ ਕਿ ਅਸੀਂ ਇਕੱਠੇ ਕਰਨ ਲਈ ਯਤਨ ਤਾਂ ਕਰੀਏ, ਇਹ ਨਾ ਹੋਵੇ ਲੋਕੀ ਨਾ ਗੱਲਾਂ ਕਰਦੇ ਆ, ਉਹ ਆਂਹਦੇ ਪਹਿਲਾਂ ਥੋੜ੍ਹੇ ਧੜੇ ਕੋ ਤੁਸੀਂ ਹੋਰ ਆ ਗਏ ਉੱਠ ਕੇ। ਸਾਨੂੰ ਲੋਕਾਂ ਨੂੰ ਪਹਿਲਾਂ ਭਰੋਸਾ ਦੇਣਾ ਪੈਣਾ, ਅਸੀਂ ਧੜਾ ਨਹੀਂ ਖੜ੍ਹਾ ਕਰ ਰਹੇ ਸੀ, ਅਸੀਂ ਕਿਸੇ ਮੁਰਦੇ ਨੂੰ ਜਿਉਂਦਾ ਕਰਨ ਵਾਸਤੇ ਨਹੀਂ ਤੁਰ ਰਹੇ ਵੀ ਚੋਰ ਮੋਰੇ ਥਾਣੀ ਪਾਸੇ ਤੇ ਹੋ ਕੇ ਆ ਜਾਈਏ ਅਤੇ ਨਵੇਂ ਚਿਹਰੇ ਪੈਦਾ ਕਰਕੇ ਅਤੇ ਮੁੜ ਕੇ ਫਿਰ ਉਹਨਾਂ ਦੀ ਝੋਲੀ 'ਚ ਵੜਦੀ ਹੈ ਸਾਰਾ ਕੁਛ। ਅੱਜ ਇੱਕ ਬੰਦਾ ਮੈਨੂੰ ਧਰਮਕੋਟ ਤੋਂ ਮਿਲ ਮਿਲਿਆ ਇੱਥੇ ਸਮਾਗਮ 'ਤੇ ਕਿਤੇ, ਉਹ ਇਹੀ ਰੋਣਾ ਰੋ ਰੋ ਰਿਹਾ ਸੀ ਵਿਚਾਰਾ, ਕਹਿੰਦਾ ਜਦੋਂ ਤੱਕ ਇੱਕ ਦੇ ਮੁਕਾਬਲੇ 'ਤੇ ਇੱਕ ਬੰਦਾ ਤੁਸੀਂ ਖੜ੍ਹਾ ਨਹੀਂ ਨਾ ਕਰੋਗੇ, ਉਹ ਪੱਚੀ ਪਰਸੈਂਟ ਨਾਲ ਵੀ ਜਿੱਤਣਗੇ ਤਾਂ ਤੁਸੀਂ ਪਝੱਤਰ ਨਾਲ ਵੀ ਹਾਰੋਗੇ। ਇਹ ਸਾਨੂੰ ਕੋਸ਼ਿਸ਼ ਕਰਨੀ ਪੈਣੀ ਕਿ ਇੱਕ ਦੇ ਮੁਕਾਬਲੇ 'ਤੇ ਇੱਕ ਹੋਵੇ ਅਤੇ ਉਹ ਸਮਰਪਿਤ ਹੋਵੇ ਗੁਰੂ ਨੂੰ, ਅਤੇ ਫੈਸਲਾ ਉਹਦਾ ਪੰਜ ਕਰਨਗੇ, ਅਤੇ ਪੰਜ ਉਹ ਹੋਣਗੇ ਜਿਹੜੇ ਗੁਰੂ ਗ੍ਰੰਥ ਸਾਹਿਬ ਅੱਗੇ ਅਹਿਦਨਾਮਾ ਕਰਕੇ ਤੁਰਨਗੇ ਕਿ ਮੈਂ ਤਾਂ ਕੀ ਮੇਰੇ ਕੋੜਮੇ 'ਚੋਂ ਵੀ ਕੋਈ ਚੋਣ ਨਹੀਂ ਲੜੂਗਾ।
ਅਖਬਾਰ 'ਚ ਫੋਟੋ ਲਾਉਣ ਪਿੱਛੇ ਪੱਗਾਂ ਲਾਹ ਦਿੰਦੀ ਕੌਮ ਆਪਣੀ। ਇੱਥੇ ਪੱਤਰਕਾਰ ਸੱਦ ਲਿਓ ਬਾਹਰ ਨਿਕਲ ਕੇ ਤੇ ਕੁਰਸੀਆਂ ਲਾਇਓ ਦਸ ਕੁ, ਤੇ ਫਿਰ ਵੇਖਿਓ ਕਿਵੇਂ ਹੂਰੋ ਹੂਰੀ ਹੁੰਦੇ ਆ ਵੀ ਮੈਂ ਬਹਿਣਾ ਕੁਰਸੀ ਤੇ। ਇੱਥੇ ਅੰਦਰ ਬਿਆਨ ਹੁੰਦੇ, ਮੈਨੂੰ ਕੁਛ ਨਹੀਂ ਚਾਹੀਦਾ, ਤੇ ਰੁੱਸ ਇੰਨੇ ਨਾਲ ਹੀ ਜਾਂਦੇ ਆ ਵੀ ਤੈਨੂੰ ਤਾਂ ਸਰੋਪਾ ਦੇ ਦਿੱਤਾ ਤੇ ਮੈਨੂੰ ਕਾਹਤੋਂ ਨਹੀਂ ਦਿੱਤਾ, ਤੇਰੀ ਫੋਟੋ ਆ ਗਈ ਅਖਬਾਰ 'ਤੇ ਮੇਰੀ ਕਾਹਤੋਂ ਨਹੀਂ ਆਈ। ਅਖਬਾਰ 'ਚ ਖਬਰ ਦੇਣੀ ਹੋਵੇ ਨਾ ਜੀ, ਤੇ ਦੋ ਦੋ ਘੰਟੇ ਡਿਸਕਸ ਕਰਨੀ ਪੈਂਦੀ ਵੀ ਨਾਂ ਕਿਹਦੇ ਕਿਹਦੇ ਲਿਖਾਉਣੇ ਵਿੱਚ ਇਹਦੇ। ਪਤਾ ਵੀ ਜਿਹਦਾ ਨਾਂ ਲਿਖਿਆ ਉਹ ਨਹੀਂ ਆਉਂਦਾ ਅਗਲੀ ਮੀਟਿੰਗ 'ਚ, ਵੀ ਚੰਗਾ ਫਿਰ ਕਰ ਲਓ ਆਪੇ ਹੀ। ਸਾਨੂੰ ਉੱਦਾਂ ਸਫਲਤਾ ਮਿਲੂਗੀ ਜਿਹਦੇ ਅਸੀਂ ਇਹ ਸਮਰਪਿਤ ਹੋ ਕੇ ਤੁਰ ਪਏ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਮੈਨੂੰ ਨਹੀਂ ਚਾਹੀਦਾ ਕੁਛ। ਨਿਤਨੇਮੀ ਬੰਦੇ ਲੱਭੋ, ਕੋਈ ਢਿੱਲ ਦੀ ਲੋੜ ਨਹੀਂ ਹੈ, ਕਾਫਲੇ ਵੱਡੇ ਕਰਨ ਦੀ ਲੋੜ ਨਹੀਂ ਹੈ, ਕਾਫਲੇ ਮਜ਼ਬੂਤ ਕਰਨ ਦੀ ਲੋੜ ਹੈ। ਬੰਦੇ ਤੁਹਾਡੇ ਕੋਲੇ ਐ ਸੋਲਡ ਹੋਣ, ਉਹ ਸਮਰਪਿਤ ਹੋਣ, ਭਾਵੇਂ ਦੋ ਹੀ ਹੋਣ। ਉੱਥੇ ਦੋ ਸੌ ਤੋਂ ਕੀ ਕਰਾਉਣਾ ਜਿਹਦੇ ਪੱਲੇ ਕੱਖ ਨਹੀਂ। ਜਿਹੜਾ ਪੰਜਾਂ ਪਿਆਰਿਆਂ ਦੇ ਹੁਕਮ ਤੋਂ ਬਾਗੀ ਹੈ, ਗੁਰੂ ਤੋਂ ਬਾਗੀ ਪੰਥ ਦਾ ਕੀ ਸਵਰੂ ਉਹ। ਇਸ ਲਈ ਗੁਰੂਮਤ ਨੂੰ ਤੇ ਗੁਰੂ ਨੂੰ ਸਮਰਪਿਤ, ਰਹਿਤ ਵਿੱਚ ਪੱਕੇ ਤੇ ਬਿਨਾਂ ਕਿਸੇ ਲੋਭ ਲਾਲਚ ਤੋਂ ਸੱਚੀ ਮੁੱਚੀ ਕਹਿਣ ਦੀਆਂ ਗੱਲਾਂ ਰਹਿ ਗਈਆਂ ਬਹੁਤ ਸਾਰੀਆਂ ਇਹ। ਇਸ ਲਈ ਸਮਰਪਿਤ ਬੰਦੇ ਭਾਲੀਏ ਤੇ ਪਿੰਡਾਂ 'ਚ ਤੁਰੀਏ ਤੇ ਫੈਸਲਾ ਸੰਗਤ ਕਰੇ ਉਮੀਦਵਾਰ ਕਿਹੜਾ ਚੁਣਨਾ, ਤੇ ਫਾਈਨਲ ਆ ਜਾਓ ਉਹਨੂੰ ਉਹ ਪੰਜ ਕਰਨਗੇ। ਜਿਹੜੇ ਅਸੀਂ ਕੇਂਦਰੀ ਬੰਦੇ ਚੁਣਾਂਗੇ ਨਾ, ਉਹ ਪੰਜ ਬੰਦੇ ਫਾਈਨਲ ਕਰਨਗੇ। ਉਹਨਾਂ ਨੂੰ ਸੰਗਤ ਨੂੰ ਅਧਿਕਾਰ ਹੋਵੇ, ਭਾਵੇਂ ਤੁਸੀਂ ਆਪਣੇ ਵੱਲੋਂ ਪੰਜ ਬੰਦੇ ਦੇ ਦਿਓ ਚੁਣ ਕੇ, ਸਾਨੂੰ ਕੀ ਹੈ ਵੀ ਸਾਡੇ ਇਲਾਕੇ 'ਚ ਪੰਜ ਬੰਦੇ ਹੋਣਗੇ, ਸਾਡੇ ਵੱਲੋਂ ਦਸ ਦਿਓ, ਪਰ ਫਾਈਨਲ ਫੈਸਲਾ ਉਹ ਪੰਜ ਕਰਨਗੇ ਵੀ ਇਹਨਾਂ 'ਚੋਂ ਕਿਹੜਾ ਯੋਗ ਆ। ਬਾਕੀ ਸਾਰੇ ਉਹਦੀ ਮਦਦ ਕਰਨ, ਅਸੀਂ ਜਿੱਤ ਜਾਂਗੇ, ਨਹੀਂ ਤਾਂ ਅਸੀਂ ਜਿਤਾਵਾਂਗੇ, ਇਸ ਤੋਂ ਬਾਅਦ ਕੁਛ ਨਹੀਂ ਹੋਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਗੁਰਮੇਲ।